ਸਵਾਗਤ ਹੈ ਜੀ ਤੁਹਾਡਾ ਇੱਕ ਨਵੀਂ ਹੋਰ ਵੀਡੀਓ ਵਿੱਚ, ਤੇ ਜਿਹਦੇ ਵਿੱਚ ਆਪਾਂ ਕੀ ਬਹੁਤ ਹੀ ਖੂਬਸੂਰਤ ਇੱਕ ਬਾਂਹ ਦਾ ਡਿਜਾਇਨ ਲੈ ਕੇ ਆਏ ਹਾਂ। ਬਹੁਤ ਹੀ ਈਜੀ ਤਰੀਕਾ ਜੀ, ਤੁਸੀਂ ਬਹੁਤ ਹੀ ਈਜੀ ਤਰੀਕੇ ਨਾਲ ਘਰੇ ਬਾਂਹ ਦਾ ਡਿਜਾਇਨ ਤਿਆਰ ਕਰ ਸਕਦੇ ਆ, ਜਿਹਦੇ ਵਿੱਚ ਕਿ ਆਪਾਂ ਕੁਛ ਕੁ ਲੈਸ ਤੇ ਇੱਕ ਬਟਨ ਤੇ ਕੁਛ ਪੇਸਟਿੰਗ ਪੇਪਰ ਦਾ ਇਸਤੇਮਾਲ ਕੀਤਾ ਜੀ। ਚਲੋ ਜੀ, ਵੀਡੀਓ ਕਰਦੇ ਹਾਂ ਆਪਾਂ ਸਟਾਰਟ। ਜਿਹਦੇ ਵਾਸਤੇ ਜੀ ਆਪਾਂ ਬਾਜੂ ਦੀ ਕਟਿੰਗ ਕਰ ਲਈ ਆ। ਦੇਖੋ, ਬਾਜੂ ਦੀ ਆਪਾਂ ਕਟਿੰਗ ਕਰ ਲਈ ਆ ਤੇ ਇੱਕ ਆਪਾਂ ਪੇਸਟਿੰਗ ਵਾਲਾ ਕੱਪੜਾ ਲਿਆ ਤੇ ਇਹ ਕੱਪੜਾ ਆਪਾਂ ਲਿਆ ਹੈਗਾ ਜੀ। ਚੌੜਾਈ ਇਹਦੀ ਆਪਾਂ ਲਈ ਹੈ 2.5 ਤੋਂ 1 ਪੁਆਇੰਟ ਜ਼ਿਆਦਾ ਕੱਪੜੇ ਦੀ। ਤੇ ਇੱਕ ਇਹਦੇ ਵਾਸਤੇ ਆਪਾਂ ਬਟਨ ਲਿਆ ਜੀ ਤੇ ਇੱਕ ਇਹਦੇ ਵਾਸਤੇ ਆਪਾਂ ਲੈਸ ਲਈ ਹੈ। ਤੇ ਆਪਾਂ ਕੀ ਕਰਨਾ ਜੀ, ਦੇਖੋ ਆਪਣੀ ਬਾਂਹ ਦਾ ਅੱਧ ਹੋ ਗਿਆ, ਸੈਂਟਰ ਹੋ ਗਿਆ ਜੀ ਇੱਥੇ। ਤੇ ਇਹਦੇ ਤੇ ਆਪਾਂ ਲਾ ਲਾਂਗੇ ਇੱਕ ਕੱਟ। ਤੇ ਪੇਸਟਿੰਗ ਕੀਤੀ ਹੋਈ ਜਿਹੜੀ ਪੱਟੀ ਹੈ, ਇਹਦਾ ਵੀ ਆਪਾਂ ਸੈਂਟਰ ਕਰ ਲੈਣਾ ਇਸ ਤਰੀਕੇ ਨਾਲ। ਦੇਖੋ, ਇਹ ਸੈਂਟਰ ਹੋ ਗਿਆ। ਤੇ ਇਸ ਤੋਂ ਬਾਅਦ ਆਪਾਂ ਕੀ ਕਰਨਾ ਜੀ, ਇਸ ਤਰੀਕੇ ਨਾਲ ਅੱਧੇ ਇੰਚ ਦਾ ਨਿਸ਼ਾਨ ਲਾ ਲੈਣਾ ਇੱਥੇ। ਅੱਧੇ ਇੰਚ ਦਾ ਨਿਸ਼ਾਨ ਲਾ ਲਿਆ ਜੀ ਇੱਥੇ ਆਪਾਂ, ਦੇਖੋ। ਤੇ ਇਸ ਤੋਂ ਬਾਅਦ ਜੀ ਇੱਥੋਂ ਆਪਾਂ ਥੋੜ੍ਹਾ ਜਿਹਾ ਕੱਪੜਾ ਛੱਡ ਦੇਣਾ, ਇੱਕ ਸੂਤ ਜਿੰਨਾ, ਇੰਨਾ ਕੁ। ਤੇ ਇਸ ਤੋਂ ਬਾਅਦ ਆਪਾਂ ਇਸ ਅੱਧੇ ਇੰਚ ਦਾ ਜਿਹੜਾ ਨਿਸ਼ਾਨ ਲਾਇਆ ਸੀ, ਉਹਨੂੰ ਆਪਾਂ ਇਸ ਤਰੀਕੇ ਨਾਲ ਨਿਸ਼ਾਨ ਲਾ ਦਾਂਗੇ ਉਹਨੂੰ ਆਪਾਂ ਇਸ ਤਰ੍ਹਾਂ। ਤੇ ਇਸ ਤਰ੍ਹਾਂ ਹੀ ਸੇਮ ਆਪਾਂ ਦੂਜੇ ਪਾਸੇ ਅੱਧੇ ਇੰਚ ਦਾ ਨਿਸ਼ਾਨ ਲਾ ਦੇਣਾ। ਇਸ ਤਰ੍ਹਾਂ। ਤੇ ਜਿਹੜਾ ਆਪਾਂ ਨਿਸ਼ਾਨ ਲਾਇਆ ਸੀ ਸੈਂਟਰ ਦੇ ਵਿੱਚ, ਇਹਦੇ ਨਾਲ ਇਹਨੂੰ ਮਿਲਾ ਦੇਣਾ ਆਪਾਂ। ਇਸ ਤਰ੍ਹਾਂ। ਦੇਖੋ, ਆਪਣਾ ਸੈਂਟਰ ਹੋ ਗਿਆ ਪੱਟੀ ਦਾ। ਤੇ ਇਹਦੀ ਸਾਈਡ ਤੇ ਅੱਧਾ ਇੰਚ ਆਪਾਂ ਇੱਧਰ ਕੱਪੜਾ ਛੱਡਿਆ, ਅੱਧਾ ਇੰਚ ਆਪਾਂ ਇੱਧਰ ਕੱਪੜਾ ਛੱਡਿਆ ਤੇ ਇਹਦੇ ਸੈਂਟਰ 'ਚ ਆਪਾਂ ਨਿਸ਼ਾਨ ਲਾਤਾ ਤੇ ਇਹਦੇ ਨਾਲ ਆਪਾਂ ਮਿਲਾਤਾ। ਇਸ ਤੋਂ ਬਾਅਦ ਆਪਾਂ ਆਪਣੀ ਬਾਜੂ ਵਾਲਾ ਕੱਪੜਾ ਲਵਾਂਗੇ। ਦੇਖੋ, ਇਹ ਬਾਂਹ ਦਾ ਆਪਣਾ ਹੈਗਾ ਜੀ ਸਿੱਧੇ ਵਾਲਾ ਪਾਸਾ ਤੇ ਇਹ ਹੈਗਾ ਪੁੱਠੇ ਵਾਲਾ ਪਾਸਾ। ਤੇ ਆਪਾਂ ਕੱਪੜਾ ਜਿਹੜੀ ਆਪਾਂ ਪੱਟੀ ਬਣਾਈ ਆਪਾਂ ਇਹ ਬਾਂਹ ਦੇ ਪੁੱਠੇ ਵਾਲੇ ਪਾਸੇ ਰੱਖਣੀ ਹੈ। ਦੇਖੋ, ਆਪਣਾ ਸੈਂਟਰ ਬਣਿਆ ਸੀ, ਇਸ ਤਰ੍ਹਾਂ ਸੈਂਟਰ ਨਾਲ ਸੈਂਟਰ ਮਿਲਾਵਾਂਗੇ ਆਪਾਂ ਇਸ ਤਰ੍ਹਾਂ। ਆਹ ਬਾਂਹ ਦਾ ਸੈਂਟਰ ਹੋ ਗਿਆ ਤੇ ਜਿਹੜੀ ਪੱਟੀ ਦਾ ਸੀ ਉਹ ਸੈਂਟਰ ਹੋ ਗਿਆ। ਤੇ ਇਸ ਤਰੀਕੇ ਨਾਲ ਆਪਾਂ ਸੈਂਟਰ ਨਾਲ ਸੈਂਟਰ ਮਿਲਾ ਦਾਂਗੇ ਇੱਥੇ ਆਪਾਂ ਇਸ ਤਰ੍ਹਾਂ। ਤੇ ਇਸ ਤੋਂ ਬਾਅਦ ਜੀ ਆਪਾਂ ਪੈਰ ਪੈਰ ਦੀ ਸਿਲਾਈ ਲੈ ਕੇ ਆਵਾਂਗੇ ਇਸ ਤਰ੍ਹਾਂ ਨਾਲ ਨਾਲ।
ਤੇ ਜਿਹੜਾ ਆਪਣਾ ਨਿਸ਼ਾਨ ਆ ਗਿਆ, ਇਸ ਤਰੀਕੇ ਨਾਲ ਨਿਸ਼ਾਨ ਤੇ ਇਸ ਤਰ੍ਹਾਂ ਸੂਈ ਰੱਖਾਂਗੇ। ਤਾਂ ਇਹ ਆਪਾਂ ਇੱਧਰ ਨੂੰ ਮਸ਼ੀਨ ਨੂੰ, ਤਾਂ ਆਪਾਂ ਕੱਪੜੇ ਇਸ ਤਰੀਕੇ ਨਾਲ ਇੱਧਰ ਨੂੰ ਘੁਮਾ ਲੈਣਾ ਤੇ ਇੱਥੋਂ ਤੀਕ ਸਿਲਾਈ ਲੈ ਕੇ ਆਵਾਂਗੇ ਜਿੱਥੇ ਆਪਾਂ ਨਿਸ਼ਾਨ ਲਾਇਆ। ਇਸ ਤੋਂ ਬਾਅਦ ਆਪਾਂ ਇਸ ਤਰ੍ਹਾਂ ਕੱਪੜੇ ਇੱਧਰ ਨੂੰ ਘੁਮਾ ਲੈਣਾ ਤੇ ਇੱਥੋਂ ਤੀਕ ਸਿਲਾਈ ਲੈ ਕੇ ਆਵਾਂਗੇ ਨਿਸ਼ਾਨ ਦੇ ਉੱਪਰ ਉੱਪਰ। ਇਸ ਤੋਂ ਬਾਅਦ ਆਪਾਂ ਕੱਪੜੇ ਨੂੰ ਇੱਧਰ ਨੂੰ ਘੁਮਾ ਕੇ ਪੈਰ ਪੈਰ ਦੀ ਸਿਲਾਈ ਲੈ ਕੇ ਆਵਾਂਗੇ। ਲਓ ਜੀ, ਆਪਣੇ ਇਸ ਤਰੀਕੇ ਨਾਲ ਸਿਲਾਈ ਲੱਗ ਗਈ। ਦੇਖੋ, ਪਹਿਲਾਂ ਆਪਾਂ ਪੈਰ ਪੈਰ ਦੀ ਸਿਲਾਈ ਲੈ ਕੇ ਆਏ ਆ। ਇਸ ਤੋਂ ਬਾਅਦ ਜਿਹੜਾ ਆਪਾਂ ਨਿਸ਼ਾਨ ਲਾਇਆ ਸੀ, ਉਹਦੇ ਨਿਸ਼ਾਨ ਦੇ ਉੱਪਰ ਉੱਪਰ ਆਪਾਂ ਸਿਲਾਈ ਲਾਈ ਹੈ ਤੇ ਇਸ ਤਰੀਕੇ ਨਾਲ ਸਿਲਾਈ ਨੂੰ ਇਸ ਤਰੀਕੇ ਨਾਲ ਲੈ ਆਏ ਵਾਪਸ। ਤੇ ਇਸ ਤੋਂ ਬਾਅਦ ਕੀ ਕਰਨਾ ਆਪਾਂ ਤੋਂ ਕੱਪੜੇ ਨੂੰ ਆਪਾਂ ਇਸ ਤਰੀਕੇ ਨਾਲ ਕਟਿੰਗ ਕਰ ਦਾਂਗੇ ਵਿੱਚ ਇਸ ਤਰ੍ਹਾਂ, ਜਿਹੜਾ ਆਪਣਾ ਸੈਂਟਰ 'ਚ ਨਿਸ਼ਾਨ ਲਾਇਆ ਸੀਗਾ। ਇਸ ਤੋਂ ਬਾਅਦ ਆਪਾਂ ਇਹਨੂੰ ਸਿੱਧੇ ਵਾਲੇ ਪਾਸੇ ਫੋਲਡ ਕਰ ਲਾਂਗੇ ਕੱਪੜਾ ਇਸ ਤਰੀਕੇ ਨਾਲ। ਦੇਖੋ ਜੀ, ਪੱਟੀ ਨੂੰ ਆਪਾਂ ਸਿੱਧੇ ਵਾਲੇ ਪਾਸੇ ਫੋਲਡਿੰਗ ਕਰ ਲਿਆ, ਇਸ ਤਰ੍ਹਾਂ ਦੇ ਪਾਸੇ ਕਰ ਲਈਏ ਜੀ। ਇਸ ਤੋਂ ਬਾਅਦ ਕੀ ਕਰਨਾ ਆਪਾਂ, ਇਸ ਤਰ੍ਹਾਂ ਲੈਸ ਦਾ ਉੱਪਰ ਪੁੱਠੇ ਵਾਲਾ ਪਾਸਾ ਕਰਕੇ ਇਸ ਤਰ੍ਹਾਂ ਤੇ ਇਹਦੇ ਨਾਲ ਨਾਲ ਆਪਾਂ ਸਿਲਾਈ ਲਾ ਦਾਂਗੇ ਇੱਥੇ ਇੱਥੇ ਪੱਟੀ ਦੇ ਉੱਪਰ। ਲਓ ਜੀ, ਪੱਟੀ ਦੇ ਉੱਪਰ ਇਸ ਤਰੀਕੇ ਨਾਲ ਲੈਸ ਲੱਗ ਗਈ ਆ। ਇਸ ਤੋਂ ਬਾਅਦ ਕੀ ਕਰਨਾ, ਪੱਟੀ ਨੂੰ ਆਪਾਂ ਇਸ ਤਰ੍ਹਾਂ ਕਰ ਦੇਣਾ ਹੈਗਾ, ਇਸ ਤਰ੍ਹਾਂ, ਤੇ ਇਹਦੇ ਉੱਪਰ ਉੱਪਰ ਸਿਲਾਈ ਲਾ ਦੇਣੀ ਆ। ਆਪਣੇ ਕੋਈ ਵੀ ਪੱਟੀ ਵਿੱਚ ਵਲ ਨਹੀਂ ਹੋਣਾ ਚਾਹੀਦਾ ਤੇ ਕੋਈ ਵੀ ਆਪਣੇ ਬਾਂਹ ਵਾਲੇ ਕੱਪੜੇ ਵਿੱਚ ਵਲ ਨਹੀਂ ਹੋਣਾ ਚਾਹੀਦਾ।
ਜੀ। ਇਸ ਤਰ੍ਹਾਂ ਆਪਣੀ ਬਾਜੂ ਬਣ ਕੇ ਤਿਆਰ ਹੋ ਗਈ। ਤੁਸੀਂ ਦੇਖ ਸਕਦੇ ਹੋ ਕਿੰਨੀ ਸਫਾਈ ਦੇ ਨਾਲ ਆਪਣੀ ਬਾਜੂ ਬਣੀ ਆ। ਕਿਤੇ ਵੀ ਕੋਈ ਵੀ ਵਾਲ ਨਹੀਂ, ਨਾ ਆਪਣੀ ਪੱਟੀ ਦੇ ਵਿੱਚ ਕੋਈ ਵਾਲ ਆ ਤੇ ਨਾ ਹੀ ਆਪਣੇ ਕੱਪੜੇ ਦੇ ਵਿੱਚ ਵਾਲ ਆ। ਤੁਸੀਂ ਇਸ ਤਰ੍ਹਾਂ ਪੇਸਟਿੰਗ ਪੱਟੀ ਨਾਲ ਇਸ ਤਰ੍ਹਾਂ ਤੁਸੀਂ ਇਸ ਤਰ੍ਹਾਂ ਪੇਸਟਿੰਗ ਪੱਟੀ ਬਣਾ ਕੇ ਜੇ ਬਾਂਹ ਬਣਾਓਗੇ, ਤੁਹਾਡੀ ਬਾਂਹ ਬਹੁਤ ਵਧੀਆ ਬਣੂਗੀ ਜੀ। ਇਸ ਤਰ੍ਹਾਂ ਉੱਪਰ ਤੁਸੀਂ ਬਟਨ ਵੀ ਲਾ ਸਕਦੇ ਆ ਜੀ। ਤੇ ਤੁਸੀਂ ਇਸ ਤਰੀਕੇ ਨਾਲ ਜੇ ਲੈਸ ਨਹੀਂ ਕੱਢਣੀ, ਤੁਸੀਂ ਲੈਸ ਨਹੀਂ ਵੀ ਕੱਢ ਸਕਦੇ ਆ, ਸਿੰਪਲ ਬਾਜੂ ਵੀ ਬਣਾ ਸਕਦੇ ਆ। ਦੇਖੋ ਕਿੰਨੀ ਫਿਨਿਸ਼ਿੰਗ ਦੇ ਨਾਲ ਆਪਣੀ ਬਾਜੂ ਬਣੀ ਆ। ਜੇ ਤੁਸੀਂ ਇਸ ਤਰੀਕੇ ਨਾਲ ਬਾਜੂ ਬਣਾਓਗੇ, ਤੁਹਾਡੀ ਬਹੁਤ ਸੋਹਣੀ ਬਾਂਹ ਬਣੂਗੀ ਜੀ। ਬਹੁਤ ਹੀ ਈਜੀ ਤਰੀਕਾ ਹੈਗਾ। ਤੇ ਸੋ ਫਰੈਂਡਸ, ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਬਾਏ ਬਾਏ, ਰੱਬ ਰਾਖਾ।